ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਬੇਨਤੀਆਂ ਕਰਦਾ ਜੀ। ਸਭ ਤੋਂ ਪਹਿਲਾਂ ਦਾਸ ਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਸ ਤਰ੍ਹਾਂ ਵੀ ਆਪਾਂ ਵੀ ਜੋ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ ਜੀ ਬਾਬਾ ਜੀ ਦੀਆਂ, Dhan Dhan Baba Isher Singh Ji Nanaksar ਵਾਲਿਆਂ ਦੇ ਪਵਿੱਤਰ ਬਚਨਾਂ ਦੀਆਂ, ਜੋ ਵੀ ਆਪਾਂ ਅਲੌਕਿਕ ਨਜ਼ਾਰੇ, ਮਿਰੇਕਲਸ ਜੋ ਹੋਏ ਆ, ਚਮਤਕਾਰ ਹੋਏ ਆ, ਜੋ ਵੀ ਆਪਾਂ ਦਰਸ਼ਨ ਕਰਦੇ ਰਹੇ ਹਾਂ, ਅੱਖੀਂ ਡਿੱਠੇ ਨਜ਼ਾਰੇ, ਜੋ ਆਪਣਾ ਪ੍ਰੋਜੈਕਟ ਹੈ ਜੀ, ਉਹ ਆਪਾਂ ਉਹਦੇ ਲੜੀ ਦੇ ਵਿੱਚ ਅਗਲੀ ਸਾਖੀ ਆ ਸ਼ੁਰੂ ਹੋ ਰਿਹਾ। ਇਹ ਸਾਖੀਆਂ ਬਹੁਤ ਆ ਰਹੀਆਂ ਜੀ। ਹੁਣ ਇਹ ਜੋ ਸਾਖੀਆਂ ਵੀ ਬਈ ਹੁਣ ਵੀ ਟਾਈਮ ਘੱਟ ਹੁੰਦਾ ਇਸ ਤਰ੍ਹਾਂ, ਇਸ ਦਾ ਮਾਫੀ ਦਾ ਜਾਚਕ ਹੈ ਜੀ ਇਸ ਕਰਕੇ। ਤੇ ਬਈ ਬਾਬੇ ਜੀ ਵੀ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਤੁਕ ਆਉਂਦੀ ਹੈ ਜੀ, ਤਾਂ ਵੀ ਸਫਲ ਉਹ ਮਾਥਾ ਸੰਤ ਨਮਸਕਾਰ, ਸਫਲ ਉਹ ਮਾਥਾ ਸੰਤ ਨਮਸਕਾਰ, ਚਰਨ ਪੁਨੀਤ ਚਲੇ ਹਰ ਮਾਰਗ, ਚਰਨ ਪੁਨੀਤ ਚਲੇ ਹਰ ਮਾਰਗ, ਕਹੋ ਨਾਨਕ ਮੇਰਾ ਭਲਾ ਕਰਮ ਜਿਤ ਭੇਟੇ ਸਾਧੂ ਕੇ ਚਰਨ। 191 ਵਿੱਚ ਕਹੋ ਨਾਨਕ ਮੇਰਾ ਭਲਾ ਕਰਮ ਜਿਤ ਭੇਟੇ ਸਾਧੂ ਕੇ ਚਰਨ। ਤੇ ਇਹ ਜਿਹੜੀ ਸਾਖੀ ਜੋ ਆਪਣਾ ਅੱਜ ਦੀ ਸਾਖੀ ਜਿਹੜੀ ਆ, ਇਹ ਵੀ ਭਾਈ ਸਾਹਿਬ ਭਾਈ ਸੁਰਜਨ ਸਿੰਘ ਜੀ ਜੋ ਕਿ ਆਸਾ ਦੀ ਵਾਰ ਦੇ ਕੀਰਤਨੀ ਸੀ, ਵੀ ਜਿਨ੍ਹਾਂ ਦੇ ਆਸਾ ਦੀ ਵਾਰ ਦਾ ਵੀ ਲੋਕ ਹੁਣ ਤੱਕ ਵੀ ਆਨੰਦ ਮਾਣਦੇ, ਕੀਰਤਨ ਸੁਣਦੇ ਆ। ਤੇ ਵੀ ਅੱਜ ਤੱਕ ਵੀ ਸੁਣਦੇ ਆ ਗੱਲ। ਜੋ ਅੱਜ ਦੀ ਸਾਖੀ ਹੈ ਜੀ, ਇਹ ਰਾਗੀ ਭਾਈ ਸੁਰਜਨ ਸਿੰਘ ਜੀ ਦੀ ਆ। ਭਾਈ ਸੁਰਜਨ ਸਿੰਘ ਜੀ ਜਿਹੜੇ ਸੀ, ਤੇ ਉਹਨਾਂ ਦਾ ਵੀ ਉਹ ਜਨਮ ਤੋਂ ਹੀ ਵੀ ਆਪਣੇ ਸੂਰਮੇ ਸਿੰਘ ਸੀ ਤੇ ਅੱਖਾਂ ਨੇਤਰ ਨਹੀਂ ਸੀ ਉਹਨਾਂ ਦੇ। ਤੇ ਉਹਨਾਂ ਦਾ ਜਨਮ ਨੌਸ਼ਹਿਰਾ, ਜ਼ਿਲ੍ਹਾ ਅੰਮ੍ਰਿਤਸਰ ਤੇ ਵੀ 1911 ਨੂੰ ਹੋਇਆ ਸੀ ਉਹਨਾਂ ਦਾ। ਗਿਆ ਸੀ, ਨੇਤਰਹੀਣ ਸੀ ਉਹ, ਜਿਵੇਂ ਦੱਸਿਆ। ਉਹਨਾਂ ਦਾ ਇੱਕ ਲੜਕਾ ਅਵਤਾਰ ਸਿੰਘ ਤੇ ਤਿੰਨ ਲੜਕੀਆਂ ਸੀ। ਲੜਕਾ ਉਹਨਾਂ ਦਾ ਦਿੱਲੀ ਬੈਂਕ ਦੇ ਵਿੱਚ ਕੰਮ ਕਰਦਾ ਸੀ। ਹੁਣ ਅਸੀਂ ਪਤਾ ਕੀਤਾ ਸੀ, ਉਹ ਉੱਥੇ ਰਹਿੰਦੇ ਸੀ, ਆਪਣਾ ਰਜਿੰਦਰ ਨਗਰ ਦਿੱਲੀ ਰਹਿੰਦੇ ਸੀ। ਉੱਥੋਂ ਵੀ ਸ਼ਾਇਦ ਉਹ ਬੱਚਿਆਂ ਦਾ ਕਦੇ ਚਲੇ ਗਏ, ਉੱਥੇ ਰਹਿੰਦੇ ਸੀ ਰਜਿੰਦਰ ਨਗਰ, ਅਪਰੋਚ ਕੀਤੀ ਸੀ। ਤੇ ਜਿਹੜੀ ਸੰਗੀਤ ਦੀ ਵਿੱਦਿਆ ਸੀ ਇਹਨਾਂ ਨੇ, ਮੁੱਢਲੀ ਵਿੱਦਿਆ ਜਿਹੜੀ ਸੀ, ਉਹ ਅੰਮ੍ਰਿਤਸਰ ਦੇ ਯਤੀਮਖਾਨੇ ਤੋਂ ਵੀ ਪ੍ਰਾਪਤ ਕੀਤੀ ਸੀ। ਪ੍ਰਸਿੱਧ ਰਾਗੀ ਭਾਈ ਸੰਤਾ ਸਿੰਘ ਦੇ ਆਪਦੇ ਸਹਿਪਾਠੀ ਰਹੇ, ਉਹਨਾਂ ਨਾਲ ਰਹੇ ਆ, ਨਾਲ ਰਹੇ। ਤੇ ਇਕੱਠਾ ਕੁਝ ਸਮਾਂ ਉਹਨਾਂ ਦੇ ਭਰਾਵਾਂ ਦੇ ਨਾਲ ਰਲ ਕੇ ਕੀਰਤਨ ਵੀ ਕੀਤਾ ਜੀ ਉਹਨਾਂ ਨਾਲ। ਤੇ ਇਹਨਾਂ ਤੋਂ ਇਲਾਵਾ ਪਹਿਲਾਂ ਭਾਈ ਸੁੱਧ ਸਿੰਘ ਜੀ, ਪ੍ਰਧਾਨ ਸਿੰਘ ਜੀ ਆਸਾ ਦੀ ਵਾਰ ਦਾ ਗਾਇਨ ਕਰ ਚੁੱਕੇ ਸਨ। ਭਾਈ ਸੁੱਧ ਸਿੰਘ ਜੀ, ਭਾਈ ਪ੍ਰਧਾਨ ਸਿੰਘ ਜੀ ਆਸਾ ਦੀ ਵਾਰ ਦਾ ਗਾਇਨ ਕਰ ਚੁੱਕੇ ਸਨ। ਹੈਂ। ਤੇ ਫਿਰ ਇਹਨਾਂ ਨੇ ਫਿਰ ਵੀ ਜਿਹੜੀ ਦਾਤ ਮਿਲਣੀ ਹੈ ਕਿਸ ਤਰ੍ਹਾਂ ਹੋਈ ਸਾਰੀ ਗੱਲ, ਉਹ ਮੈਂ ਦੱਸ ਹੋਰ ਸਾਰੀ ਦੱਸਣ ਲੱਗਿਆ ਜੀ। ਤੇ ਵੀ।
ਇਹਨਾਂ ਦੀ ਜੋ ਜਿਹੜਾ ਸੀਗਾ ਇਹਦੀ ਬਖਸ਼ਿਸ਼ ਹੋਈ ਸੀ ਯਾਰ ਵੀ ਉਹ ਕਿਸ ਤਰ੍ਹਾਂ ਹੋਈ ਸੀ। ਤੇ ਪ੍ਰਸਿੱਧ ਲੇਖਕ ਐਸ ਐਸ ਅਮੋਲ ਤੇ ਰਾਗੀ ਸੁਰਜਨ ਸਿੰਘ ਜੀ ਇਹ ਦੋਨੋਂ ਹਮ ਜਮਾਤੀ ਸਨ ਜੀ। ਤੇ ਹਮ ਜਮਾਤੀ ਸਨ ਤੇ ਦੋਸਤ ਵੀ ਸਨ, ਦੋਸਤ ਵੀ ਸਨ। ਔਰ ਇੱਕ ਦਿਨ ਐਸ ਐਸ ਅਮੋਲ ਨੇ ਭਾਈ ਸੁਰਜਨ ਸਿੰਘ ਜੀ ਨੂੰ ਪੁੱਛਿਆ ਵੀ ਸੁਰਜਨ ਸਿੰਘ, ਸੱਚ ਦੱਸ ਵੀ ਤੇਰੇ ਇਹ ਵੀ ਲੋਕਾਂ ਨੂੰ ਕੀਲਣ ਵਾਲੀ ਆਵਾਜ਼ ਕਿੱਥੋਂ ਪ੍ਰਾਪਤ ਹੋਈ ਹੈ? ਇਹ ਕੀਲਣ ਵਾਲੀ ਆਵਾਜ਼ ਕਿੱਥੋਂ ਪ੍ਰਾਪਤ ਹੋਈ ਹੈ? ਤੇ ਆਈ ਤੇ ਵੀ ਉਹ ਕਿ ਸੱਚ ਦੱਸ। ਉਹ ਕਹਿੰਦੇ ਮੈਂ ਪਹਿਲਾਂ ਦੱਸਿਆ, ਕਹਿੰਦੇ ਮੈਂ ਤਰਨ ਤਾਰਨ ਵੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦਾ ਹੁੰਦਾ ਸੀ ਤੇ ਵੀ ਮੈਂ ਬੜਿਆਂ ਦਾ ਕੀਰਤਨ ਸੁਣਦਾ ਸੀ, ਵੀ ਘਰ ਦੇ ਮੈਂ ਸਭ ਸੁਣਦਾ ਸੀ, ਦੇਖਦਾ ਸੀ, ਪਰ ਮੇਰੀ ਤਸੱਲੀ ਨਹੀਂ ਸੀ ਹੁੰਦੀ। ਇੱਕ ਦਿਨ ਕਹਿੰਦੇ ਮੈਂ ਕਹਿੰਦੇ ਗੁਰੂ ਰਾਮਦਾਸ ਜੀ ਦੇ, ਗੁਰੂ ਅਰਜਨ ਦੇਵ ਸਾਹਿਬ ਦੇ ਵੀ ਚਰਨਾਂ 'ਚ ਬੇਨਤੀ ਕੀਤੀ। ਮੈਂ ਉੱਥੇ ਦੇਹਲੀ 'ਤੇ ਬਹਿ ਕੇ ਅੱਧਾ ਘੰਟਾ ਬਹੁਤ ਰੋਇਆ, ਅੱਧਾ ਘੰਟਾ ਬਹੁਤ ਰੋਇਆ। ਰੋ ਕੇ ਵੀ ਮੈਂ ਕਿਹਾ ਵੀ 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 ਕਿਸ ਵੀ ਵੀ ਕਿਵੇਂ ਕਿਰਪਾ ਕਰੋ ਵੀ ਮੈਨੂੰ ਵੀ ਦਾਤ ਇਹੋ ਜਿਹੀ ਮਿਲੇ ਵੀ ਕਿਰਪਾ ਕਰੋ। ਦੇਖੋ ਵੀ ਕਿਵੇਂ ਹੁੰਦਾ ਤੇ ਵੀ ਜਿਵੇਂ ਹੁੰਦਾ ਨਾ ਗੁਰਬਾਣੀ ਚ ਆਉਂਦਾ, ਛੋੜ ਸਿਆਣਪ ਬਹੁਤ ਚਤੁਰਾਈ, ਛੋੜ ਸਿਆਣਪ ਬਹੁਤ ਚਤੁਰਾਈ, ਸਾਧੂ ਚਰਨੀ ਜਾਇ ਪਾਏ। ਛੋੜ ਸਿਆਣਪ ਬਹੁਤ ਚਤੁਰਾਈ, ਸਾਧ ਚਰਨੀ ਜਾਇ ਪਾਏ। ਜਾਂ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਏ ਤਰਨ ਆਏ। ਉੱਥੋਂ ਵੀ ਸਭ ਕੁਝ ਮਿਟ ਜਾਂਦਾ ਹੈ। 1208 ਦੇ ਹੁੰਦੇ ਆ, 1208 ਸਿੰਘ। ਤੇ ਇਹ ਬਾਬੇ ਵੀ ਇਹਨਾਂ ਨੇ ਕੀਤਾ ਫਿਰ ਕਿ ਉਸ ਤਰ੍ਹਾਂ ਦੀ ਫਿਰ ਇਹਨਾਂ ਨੇ ਗੁਰੂ ਸਾਹਿਬ ਨੂੰ ਅਰਦਾਸ ਕੀਤੀ, ਸਾਰਾ ਕੀਤਾ। ਤੇ ਵੀ ਉਹ ਵੀ ਜੋ ਗੁਰਬਾਣੀ ਦੇ ਵਿੱਚ ਵੀ ਆਉਂਦਾ, ਜਿਨ ਕੇ ਭਾਗ ਵੱਡੇ ਹੈ ਭਾਈ, ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਜਿਹਨੇ ਭਾਗ ਹੈ ਨਾ ਸਾਧੂ ਸੰਗ ਜੁੜਦੇ। ਹਾਂਜੀ। ਤਿਨ ਕੀ ਧੂਰ ਬਾਂਛੇ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ। ਉਹਨਾਂ ਦੀ ਧੂੜ ਤਾਂ ਫਿਰ ਵੀ ਸਾਰੇ ਚ ਲੋਚਦੀ ਆ ਉਹਨਾਂ ਦੀ, ਹੈਂ। ਇਹ ਸੀ। ਤੇ ਵੀ ਇਹਨਾਂ ਫਿਰ ਜਿਹੜੇ ਸੀਗੇ ਵੀ ਇਹਨਾਂ ਨੇ ਫਿਰ ਵੀ ਆਪਣਾ ਉਹ ਜਦੋਂ ਉੱਥੇ ਅਰਦਾਸ ਕੀਤੀ ਪੰਜਵੇਂ ਵੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਤੇ ਵੀ ਤਰਨ ਤਾਰਨ ਸਾਹਿਬ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦੂਜੇ ਦਿਨ ਹੀ ਸੱਦਾ ਆ ਗਿਆ ਜੀ। ਤੇ ਵੀ ਕਹਿੰਦੇ ਵੀ ਤੁਹਾਨੂੰ ਨਾਨਕਸਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ 1958 ਸੰਨ ਚ ਵੀ ਤੁਹਾਨੂੰ ਉੱਥੇ ਵੀ ਰਾਗੀ ਪੂਰਨ ਸਿੰਘ ਜੀ ਤਰਨ ਤਾਰਨ ਆਏ ਹੁੰਦੇ ਸੀ, ਉਹ ਕਹਿੰਦੇ ਅਸੀਂ ਲੈ ਕੇ ਜਾਣਾ ਤੁਹਾਨੂੰ ਵੀ ਉੱਥੇ ਵੀ ਬਾਬਾ ਜੀ ਦੀ ਦਰਸਦਾਰੀ ਭਰਨੀ। ਇਹ ਕਹਿੰਦੇ ਮੈਂ ਜਾਣਾ ਚਾਹੁੰਦਾ ਸੀ ਵੀ ਕਲੇਰਾਂ ਦੇ ਸੰਤਾਂ ਦੀ ਸੋ ਬਹੁਤ ਸੁਣੀ ਸੀ ਮੈਂ, ਉਸ ਤੋਂ ਬਹੁਤ ਸੁਣੀ ਸੀ। ਕਹਿੰਦੇ ਮੈਂ ਕਿਹਾ ਮੈਂ ਜਾਣਾ ਚਾਹੁੰਦਾ ਸੀ, ਮੈਂ ਜਾਵਾਂ ਤੇ ਉੱਥੇ ਵੀ ਬੇਨਤੀ ਕਰਾਂ ਮੈਂ ਵੀ ਕੋਈ ਮੇਰੇ ਵੀ ਉਧਰ ਬੇਨਤੀ ਕੀਤੀ ਦਰਬਾਰ ਸਾਹਿਬ ਚ, ਇੱਧਰ ਸਾਧੂਆਂ ਦੇ ਨਾਲ ਵੀ ਮਿਲਾਪ ਹੋ ਗਿਆ। ਦੇਖੋ ਉਧਰ ਬੇਨਤੀ ਕੀਤੀ ਹੈ ਤੇ ਸਾਧੂਆਂ ਨਾਲ ਮਿਲਾਪ ਹੁੰਦਾ, ਦੇਖੋ ਇਸ ਤਰ੍ਹਾਂ ਦਾ। ਫਿਰ ਮੈਂ ਨਾਨਕਸਰ ਕਹਿੰਦੇ ਬਾਬਾ ਨੰਦ ਸਿੰਘ ਜੀ ਬਰਸੀ ਆਇਆ ਤੇ ਵੀ ਫਿਰ ਮੈਂ ਬਾਬਾ ਉਹਦੇ ਬਾਅਦ ਮੈਂ ਵੀ ਆਪਣੇ ਬਾਬਾ ਜੀ ਕੋਲ ਉੱਥੇ ਕੀਰਤਨ ਦੀ ਹਾਜ਼ਰੀ ਲਵਾਈ।
ਹਾਂ ਵੀ ਕੀਰਤਨ ਦੀ ਹਾਜ਼ਰੀ ਲਵਾਈ। ਤੇ ਬਾਬਾ ਜੀ ਉੱਥੇ ਜਿਵੇਂ ਪੂਰਨਮਾਸ਼ੀ ਦੀਵਾਨ ਤੇ ਬਾਬਾ ਜੀ ਦੱਸਣ ਲੱਗੇ ਨਾਲ, ਤੇ ਬਾਬਾ ਜੀ ਸੁਣਦੇ ਸੀ, ਸਾਰਾ ਕੀਰਤਨ ਸੁਣਦੇ ਸੀ। ਤੇ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕੀਰਤਨ ਸੁਣ ਕੇ ਜਦੋਂ ਸਮਾਪਤੀ ਹੋਈ ਤੇ ਬਾਬਾ ਜੀ ਨੇ ਵੀ ਇਹਨਾਂ ਨੂੰ ਬਚਨ ਕੀਤਾ ਵੀ ਰਾਗਾ ਰਾਗਾ ਸਿਆਂ, ਕੀਰਤਨ ਤੇਰਾ ਵੀ ਵੀ ਬਹੁਤ ਵਧੀਆ, ਪਰ ਆਹ ਜਿਹੜੇ ਤੇਰੇ ਨਾ ਬਸਤਰ ਆ ਵੀ ਟਾਕੀਆਂ ਲੱਗੇ ਹੋਏ ਬਸਤਰ ਆ ਜਿਹੜੇ, ਇਹ ਨਹੀਂ ਠੀਕ ਹੈਗੇ, ਤੇ ਟਾਕੀਆਂ ਲੱਗੇ ਤੇਰੇ ਬਸਤਰ। ਉਹ ਕਹਿੰਦੇ ਬਾਬਾ ਜੀ ਵੀ ਇਹ ਜਾਗੋ ਖੋਲ੍ਹਤੀ। ਇਹ ਕਹਿੰਦੇ ਵੀ ਰਾਗੀ ਸੁਰਜਨ ਸਿੰਘ ਕਹਿੰਦੇ ਬਾਬਾ ਜੀ, ਕਹਿੰਦੇ ਵੀ ਸਾਡੇ ਘਰ ਚ ਗਰੀਬੀ ਬਹੁਤ ਆ, ਸਾਨੂੰ ਤਾਂ ਕਹਿੰਦੇ ਵੀ ਕੱਪੜੇ ਦੀ ਕੀ, ਸਾਨੂੰ ਤਾਂ ਰੋਟੀ ਦਾ ਫਿਕਰ ਆ। ਤੇ ਬਾਬਾ ਜੀ ਨੇ ਫਿਰ ਜੀ ਇਸ ਨੇਤਰ ਮੁੰਦੇ, ਨੇਤਰ ਮੁੰਦ ਕੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਹਾਂ ਵੀ ਗੱਲ ਤਾਂ ਇਵੇਂ ਆ ਵੀ ਰਾਗਾ ਸਿੰਘ, ਵੀ ਜਿੱਥੇ ਦੁਕਾਨ ਦੇ ਵਿੱਚ ਜੇ ਕੋਈ ਸੌਦਾ ਲੈ ਕੇ ਜਾਂਦਾ ਨਾ, ਤੇ ਸੌਦਾ ਪੂਰਾ ਹੋਣਾ ਚਾਹੀਦਾ ਉੱਥੇ ਦੁਕਾਨ 'ਚ। ਜੇ ਕੋਈ ਸੌਦਾ ਲੈਣ ਜਾ, ਸੌਦਾ ਤੇਰਾ ਵਿਕਦਾ ਬਹੁਤ ਆ, ਪਰ ਤੇਰੇ ਕੋਲ ਸੌਦਾ ਹੈ ਹੀ ਨਹੀਂ। ਉਹ ਕਹਿੰਦੇ ਸੋਝੀ ਪਾਓ, ਹੱਥ ਜੋੜ ਕੇ ਖੜ ਗਿਆ, ਕਹਿੰਦੇ ਸੋਝੀ ਪਾਓ ਜੀ। ਬਾਬਾ ਜੀ ਕਹਿੰਦੇ ਵੀ ਤੂੰ ਨਾ ਵੀ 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 ਗੁਰੂ ਨਾਨਕ ਸਾਹਿਬ ਦੇ ਵਿੱਚ ਸਰੂਪ ਸਾਹਮਣੇ ਰੱਖ ਕੇ ਵੀ ਨਿਤਨੇਮ ਕਰ। ਫਿਰ ਬਾਬਾ ਜੀ ਨੇ ਫਿਰ ਦੱਸਿਆ, ਵਿਧੀ ਦੱਸੀ ਇਹਨਾਂ ਨੂੰ। ਤੇ ਤੇ ਵੀ ਵੀ ਉੱਥੇ ਵੀ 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 ਉਹ ਬਾਬਾ ਜੀ ਨੇ ਵਿਧੀ ਦੱਸੀ, ਵਿਧੀ ਦੇ ਮੁਤਾਬਕ ਤੂੰ ਨਿਤਨੇਮ ਕਰ ਵੀ ਫਿਰ ਵੀ ਤੇਰਾ ਸਭ ਕੁਝ ਕੰਮ ਠੀਕ ਹੋ ਜਾਊ। ਵੀ ਕਿਵੇਂ ਸੀ ਵੀ ਬਾਬਾ ਜੀ ਦੇ ਚਰਨ ਕਮਲ ਭਗਤਾਂ ਮਨ ਬੁੱਠੇ, ਚਰਨ ਕਮਲ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਰੱਖ ਵੀ ਤਾਂ ਚਰਨ ਕਮਲ ਭਗਤਾਂ ਮਨ ਬੁੱਠੇ, ਬਿਨ ਬਿਨ ਪਰਮੇਸ਼ਰ ਸਗਲੇ ਮੁੱਠੇ, ਸੰਤ ਜਨਾਂ ਕੀ ਧੂੜ ਨਿਰਬਾਚੋ, ਨਾਮ ਸੱਚੇ ਕਾ ਗਹਿਣਾ। 109 ਤੇ ਆ। ਤੇ ਵੀ ਉਹ ਨਾਮ ਸੱਚੇ ਕਾ ਗਹਿਣਾ, ਤੇ ਵੀ ਇਹ ਵੀ ਉਸ ਦੇ ਮੁਤਾਬਕ ਕੀਰਤਨ ਕਰ, ਸਾਰਾ ਕੁਝ ਪ੍ਰਾਪਤ ਹੋ ਜੂ। ਸਫਲ ਹੋ ਮਾਤਾ ਸੰਤ ਨਮਸਕਾਰ, ਸਫਲ ਹੋ ਮਾਤਾ ਸੰਤ ਨਮਸਕਾਰ, ਵੀ ਚਰਨ ਪੁਨੀਤ ਚਲੇ ਹਰ ਮਾਰਗ, ਕਹੋ ਨਾਨਕ ਮੇਰਾ ਭਲਾ ਕਰਨ, ਜਿਤ ਭੇਟੇ ਸਾਧੂ ਕੇ ਚਰਨ। 191 ਅੰਗ ਚ ਇਹਦੇ ਨਾਲ ਕੀਰਤਨ ਸ਼ਬਦ ਕਰਦੇ ਰਹੇ। ਇੱਕ ਮਹੀਨਾ ਜੀ ਨੇ ਘਰਦਿਆਂ ਨੂੰ ਕਹਿਤਾ ਵੀ ਮੈਨੂੰ ਕੋਈ ਬੁਲਾਓ ਨਾ ਹੁਣ, ਮੈਂ ਬਾਬਾ ਜੀ ਦੀ ਦੱਸੀ ਵਿਧੀ ਦੇ ਮੁਤਾਬਕ ਮੈਂ ਸਾਰਾ ਸਮਾਂ ਲਾਉਣਾ ਤੇ ਵੀ ਆਪਣਾ ਕੀ ਹੈ, ਆਪਦਾ ਨਿਤਨੇਮ ਕਰਨਾ, ਬਾਬਾ ਜੀ ਨੇ ਉਦੋਂ ਮੇਰੇ ਤੇ ਬਖਸ਼ਿਸ਼ ਕਰਨੀ ਆ ਤੇ ਵੀ ਉਹ ਮੈਂ ਉਸ ਤਰ੍ਹਾਂ ਕਰਨਾ। ਦੇਖੋ ਹੁਣ ਮੈਂ ਉਹਨਾਂ ਦੇ ਦਰਸ਼ਨ ਵੀ ਕਰਾਉਣਾ ਜੀ। ਤੇ ਆਹ ਰਾਗੀ ਸੁਰਜਨ ਸਿੰਘ ਦੀ ਤੁਸੀਂ ਦੇਖੋ, ਜ਼ੂਮ ਕਰਕੇ ਦੇਖੋ ਤੁਸੀਂ, ਇਹ ਰਾਗੀ ਸੁਰਜਨ ਸਿੰਘ ਦੀ ਫੋਟੋ ਹੈ ਜੀ। ਤੇ ਇਹ ਸਾਖੀ ਦਾਸ ਨੇ ਪਾਈ ਵੀ ਪਹਿਲਾਂ ਤੇ ਵੀ ਉਹ ਆਹ। ਤੇ ਉਸ ਤੋਂ ਬਾਅਦ ਵੀ ਮੈਂ ਦੂਜੀ ਇੱਕ ਆਪਣਾ ਕਹਿੰਦੇ ਗੁਰਦੁਆਰਾ ਨਾਨਕਸਰ Dhan Dhan Baba Isher Singh Ji Nanaksar ਠਾਠ ਦੀ ਦਾ ਨਾਂ ਰੱਖਿਆ। ਨਾਂ ਇਹ ਅਕਸਰ ਨਾਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਭਾਈ ਮਣੀ ਸਿੰਘ ਜੀ ਨੇ ਦਰਬਾਰ ਸਾਹਿਬ ਮਰਿਆਦਾ ਲਾਗੂ ਕੀਤੀ ਆ, ਉਹਨਾਂ ਦੇ ਰੱਖਿਆ ਹੋਇਆ ਸੀ। ਉੱਥੇ ਉਹ ਆਪਣਾ ਆਪਾਂ ਸਿੱਖ ਇਤਿਹਾਸ ਮੈਂ ਦੱਸਿਆ ਵੀ ਅੱਗੇ, ਸਿੱਖ ਇਤਿਹਾਸ ਵਿੱਚ ਦੇਖੋ 1710 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਹੁਕਮ ਅਨੁਸਾਰ ਭਾਈ ਮਣੀ ਸਿੰਘ ਜੀ ਉੱਥੇ ਗਏ ਸੀ ਝੰਗ ਮਗਿਆਣੇ ਪਿੰਡ ਜ਼ਿਲ੍ਹਾ ਬਾਗਾ ਦੇ ਵਿੱਚ। ਉੱਥੇ ਆ ਗੁਰਦੁਆਰਾ ਜੀ ਨਾਨਕਸਰ, ਦੇਖੋ ਥੱਲੇ ਥੱਲੇ ਦੇਖੋ ਚੰਗੀ ਚੰਗੀ ਸਭ ਤੋਂ ਲਿਖਿਆ ਨਾਨਕਸਰ ਇਹ ਗੁਰਦੁਆਰਾ ਉੱਥੇ ਜੀ ਵੀ ਉੱਥੇ ਗੁਰਦੁਆਰਾ ਜੀ ਉੱਥੇ। ਤੇ ਫੇਰ ਮੈਂ ਸਾਖੀ ਇੱਕ ਪਾਉਣੀ ਹੈ ਜੀ।
ਭਾਈ ਗੁਰਪ੍ਰੀਤ ਸਿੰਘ ਰਿੰਕੂ ਜੀ ਦੀ ਵੀ ਉਸ ਮੌਕੇ ਕਰੀਬ ਵੀ ਇਹ ਦੱਸਦੇ ਆ, ਭਾਈ ਰਿੰਕੂ ਜੀ ਉਹ ਆ ਜਿਹੜਾ ਬੰਬੇ ਲੱਖ ਲੱਖ ਬੰਦੇ ਨੂੰ ਕਿ ਵੀ ਕੀਰਤਨ ਸੁਣਾਉਂਦੇ ਆ ਤੇ ਅੰਮ੍ਰਿਤਸਰ ਵੀ ਇਹਨਾਂ ਨੇ ਵੀ ਬਹੁਤ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ। ਜਦੋਂ ਆਉਂਦੇ ਆ ਨਾਨਕਸਰ 50-50 ਕਾਰਾਂ ਹੁੰਦੀਆਂ ਇਹਨਾਂ ਨਾਲ। ਭਾਈ ਗੁਰਪ੍ਰੀਤ ਸਿੰਘ ਰਿੰਕੂ ਜੀ, ਇਹਨਾਂ ਦੀ ਸਾਖੀ ਪਾਉਣੀ ਆ, ਇਹ ਵੀ ਸੁਣਾਉਣੀ ਆ। ਤੇ ਵੀ ਇਹਨਾਂ ਦੀ ਨਾਨੀ ਮਾਤਾ ਨੇ ਦੱਸਿਆ, ਮਾਤਾ ਸਤਵੰਤ ਕੌਰ ਨੇ, ਵੀ ਬਾਬਾ ਜੀ ਦੀਵਾਨ ਚ ਵੀ ਬਰਸਾਤ ਦੇ ਦਿਨ ਸੀ, ਖੇਤਾਂ 'ਚ ਲੱਗਦੀ ਦੀਵਾਨ, ਵੀ ਡੱਡੂ ਬੋਲਦੇ ਸੀ। ਬਾਬਾ ਜੀ ਨੇ ਕਿਹਾ ਵੀ ਹੁਣ ਤੁਸੀਂ ਚੁੱਪ ਕਰ ਜਾਓ। ਉਹ ਚੁੱਪ ਕਰ ਗਏ। ਫਿਰ ਜਦੋਂ ਬਾਬਾ ਜੀ ਬਚਨ ਕਰ ਹਟੇ, ਫਿਰ ਉਸ ਵੱਲ ਲੱਗੇ। ਫਿਰ ਸਾਖੀ ਪਾਉਣੀ ਜੀ ਕਾ ਭਾਈ ਇੰਦਰ ਸਿੰਘ ਜੀ ਆਹ ਵੀ ਧੂਫਦਾਨੀ ਜੀ ਦੇ ਆ, ਜਿਨ੍ਹਾਂ ਨੇ ਬਾਬਾ ਜੀ 45 ਸਾਲ ਉਮਰ ਵਧਾਈ ਸੀ, 45 ਸਾਲ ਪੂਰੇ ਭੋਗ ਕੇ ਗਏ ਆ। ਇਹਨਾਂ ਦੇ ਛੋਟੇ ਹੁੰਦੇ ਦੇ ਵੀ ਮਾਤਾ ਦੇ ਨਾਲ ਚੇਤਕ ਨਾਲ ਵੀ ਇਹਨਾਂ ਦੀ ਅੱਖਾਂ ਖਰਾਬ ਹੋ ਗਈਆਂ ਸੀ। ਅੱਖਾਂ ਖਰਾਬ ਹੋ ਕੇ ਤੇ ਫਿਰ ਬਾਬਾ ਜੀ ਨੇ ਵੀ ਇਹਨਾਂ ਨੂੰ ਵੀ ਆਪਣਾ ਵੀ ਕਿਸ ਤਰ੍ਹਾਂ ਵੀ ਵਿਧੀ ਦੇ ਨਾਲ ਇਹਨਾਂ ਦੀਆਂ ਅੱਖਾਂ ਠੀਕ ਕੀਤੀਆਂ ਜੀ। ਉਹ ਵੀ ਪਾਉਂਗੇ ਸਾਖੀ। ਫਿਰ ਇੱਕ ਸਾਖੀ ਉਹਨੇ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਜੀ ਦੀ ਹੋਊਗੀ ਸਾਖੀ, ਬਿਕਰਮ ਸਿੰਘ ਜੀ। ਤੇ ਇਹਨਾਂ ਨੂੰ ਬਾਬਾ ਜੀ ਨੇ ਦੱਸਦੇ ਸੀ ਵੀ ਤੇਰਾ ਵੀ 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 ਤੂੰ ਨਿਤਨੇਮ ਵਧਾ ਲਾ, ਵੀ ਤੇਰਾ ਸਮਾਂ ਘੱਟ ਆ। ਇਹਨਾਂ ਤਵੀ ਦਰਿਆ ਦੇ ਉੱਤੇ ਕਸ਼ਮੀਰ 'ਚ ਇਹਨਾਂ ਦਾ ਬੁੱਤ ਵੀ ਲੱਗਿਆ ਹੋਇਆ। ਬਹਾਦਰ ਜਰਨੈਲ ਹੋਇਆ ਜੀ, ਬਹਾਦਰ ਜਰਨੈਲ ਜਨਰਲ ਬਿਕਰਮ ਸਿੰਘ। ਤੇ ਚਸ਼ੂਲ ਦੇ ਹੈਲੀਕਾਪਟਰ ਦੇ ਅੱਡੇ ਤੇ ਚਾਈਨੀਜ਼ ਨੇ ਜ਼ੋਰ ਲਾ ਲਿਆ ਸੀ, ਪਰ ਇਹਨਾਂ ਨੇ ਅੱਡਾ ਨਹੀਂ ਸੀ ਦਿੱਤਾ। ਇਹ ਬਾਬਾ ਜੀ ਸ਼ਰਧਾਲੂ ਸੀ। ਬਾਬਾ ਜੀ ਤੋਂ ਭਾਣਾ ਵਰਤਾਉਣ ਤੋਂ ਬਾਅਦ ਫਿਰ ਇਹ ਵੀ ਚਲੇ ਗਏ। ਬਾਬਾ ਜੀ ਆਪਣਾ 10ਵੇਂ ਦਿਨ ਦੇ ਦੁਪਹਿਰੇ ਤੇ ਵੀ ਰਹੇ ਨਾਨਕਸਰ ਆਏ ਸੀ। ਫਿਰ ਰਾਗੀ ਸੁਰਜਨ ਸਿੰਘ ਜੀ, ਹੁਣ ਆਪਾਂ ਉੱਥੇ ਆਈਏ। ਰਾਗੀ ਸੁਰਜਨ ਸਿੰਘ ਨੇ ਫਿਰ ਜੀ ਬਾਬੇ ਦੇ ਵਚਨ ਮੰਨ ਕੇ ਫਿਰ ਇਹਨੇ ਕੀਰਤਨ ਸ਼ੁਰੂ ਕੀਤਾ ਜੀ। ਫਿਰ ਵੀ ਸੌਦਾ ਪੂਰਾ ਮਿਲਣ ਲੱਗਿਆ, ਦੁਕਾਨ ਦੇ ਵਿੱਚ ਸੌਦਾ ਆ ਗਿਆ, ਸੌਦਾ ਪੂਰਾ ਮਿਲਣ ਲੱਗਿਆ, ਸੌਦਾ ਮਿਲਣ ਲੱਗਿਆ ਤੇ ਫਿਰ ਉਹ ਕੀ ਹੋਇਆ ਤੇ ਵੀ ਉਦੋਂ ਆਕਾਸ਼ਵਾਣੀ ਹੁੰਦਾ ਸੀ ਜਲੰਧਰ, ਪਿਆਰੇ ਲਾਲ ਕਰਦੇ ਹੁੰਦੇ ਸੀ ਵੀ ਉੱਥੇ ਵੀ ਜਲੰਧਰ ਦੇ ਵਿੱਚ ਪ੍ਰੋਗਰਾਮ ਦਿੰਦੇ ਸੀ। ਉੱਥੇ ਰਾਗੀ ਸੁਰਜਨ ਸਿੰਘ ਸਿੱਖਾਂ ਦੇ ਰਾਗੀਆਂ ਦਾ, ਰਾਗੀ ਬਹਾਦਰ ਸਿੰਘ ਦਾ ਵੀ ਹੁੰਦਾ ਸੀ ਕੀਰਤਨ ਉੱਥੇ, ਸਿੱਖ ਰਾਗੀਆਂ ਦੇ ਕੀਰਤਨ ਹੁੰਦੇ ਹੁੰਦੇ ਸੀ। ਤੇ ਉਦੋਂ ਦਰਬਾਰ ਸਾਹਿਬ ਤਾਂ ਹੁੰਦਾ ਨਹੀਂ ਸੀ, ਉੱਥੋਂ ਚੱਲਦਾ ਸੀ ਪ੍ਰੋਗਰਾਮ, ਰੈਲੇ ਹੁੰਦੇ ਸੀ। ਤੇ ਉੱਥੋਂ ਫਿਰ ਇਹਨਾਂ ਦਾ ਕੀਰਤਨ ਆਇਆ ਤੇ ਅੱਧੇ ਘੰਟੇ ਟਾਈਮ ਦਿੱਤਾ ਤੇ ਵੀ ਸੰਗਤਾਂ ਸੁਣਨ ਲਈ ਉਤਾਵਲੀਆਂ ਸੀ। ਇਹ ਪਹਿਲੇ ਸਿੱਖ ਰਾਗੀ ਹੋਏ ਜੀ ਰਾਗੀ ਸੁਰਜਨ ਸਿੰਘ ਜੀ, ਜਿਨ੍ਹਾਂ ਦਾ ਟਾਈਮ ਵਧਾਉਣ ਲਈ ਸਿੱਖ ਕੌਮ ਨੂੰ ਮੋਰਚਾ ਲਾਉਣਾ ਪਿਆ ਸੀ। ਜਿਹਨਾਂ ਟਾਈਮ ਵਧਾਉਣ ਲਈ ਸਿੱਖ ਕੌਮ ਨੂੰ ਮੋਰਚਾ ਲਾਉਣਾ, ਉੱਥੇ ਮੋਰਚਾ ਲਾਇਆ, ਮੋਰਚਾ ਲਾ ਕੇ ਫਿਰ ਇਹਨਾਂ ਦਾ ਟਾਈਮ ਵਧਿਆ ਸੀਗਾ। ਫਿਰ ਕੰਮ ਇੰਨਾ ਚੱਲ ਪਿਆ, ਲੋਕ ਸੁਣਨ ਲੱਗੇ। ਅੱਜ ਵੀ ਆਸਾ ਦੀ ਵਾਰ ਦਾ ਕੀਰਤਨ ਇਹਨਾਂ ਸੁਣੋ ਤੁਸੀਂ ਵੀ ਸੁਣੋ ਕਿੰਨਾ ਰਸਪੰਨਾ ਕੀਰਤਨ ਹੈ ਜੀ। ਤੇ ਪਹਿਲਾਂ ਤਾਂ ਤੇ ਆਪਣਾ LP ਦੇ ਰੈਕੋਰਡ ਜੇ ਹੁੰਦੇ ਸੀ, ਉਹਨਾਂ ਚੱਲਦੇ ਹੁੰਦੇ ਸੀ, 6-6 ਅਸ਼ਟਪਦੀਆਂ ਦਾ ਹੁੰਦਾ ਸੀ ਤੇ ਵੀ ਅਸੀਂ ਲਾਉਂਦੇ ਰਹੇ ਘਰੇ, ਉਹ ਚੱਲਦਾ ਸੀ। ਅੱਜ ਕੱਲ੍ਹ ਵੀ ਸੀਡੀਆਂ ਚੱਲ ਪਈਆਂ ਹੋਰ ਤੇ ਵੀ ਬਹੁਤ ਸੋਹਣਾ ਕੀਰਤਨ ਇਹਨਾਂ ਦਾ। ਫਿਰ ਵੀ ਇੱਕ ਵਾਰੀ ਕੀਰਤਨ ਕਰਦੇ ਸੀ, ਕੀਰਤਨ ਕਰਕੇ ਤੇ ਬਾਬਾ ਜੀ ਕੋਲ ਇਹਨਾਂ ਨੇ ਬੇਨਤੀ ਕਰਕੇ ਸਭ ਕੁਝ ਲੈ ਲਿਆ। ਫਿਰ ਕੀਰਤਨ ਕਰਕੇ ਜਾਂਦੇ ਸੀ ਤੇ ਉੱਥੇ ਵੀ ਕੋਈ ਸਰਦਾਰ ਸੀਗਾ, ਉਹ ਕਹਿੰਦਾ ਜੀ ਮੈਂ ਤੁਹਾਨੂੰ ਲਿਫਟ ਦੇ ਦਿੰਦਾ, ਮੈਂ ਲਿਫਟ ਦੇ ਦਿੰਦਾ। ਤੇ ਇਹ ਕਹਿੰਦੇ ਬਹਿ ਗਏ ਉੱਥੇ ਤੇ ਵੀ।
ਉਹਦਾ ਕਾਰ 'ਚ ਬਹਿ ਗਏ। ਜਦੋਂ ਉਤਰੇ, ਕਾਰ 'ਚ ਉਤਰੇ, ਉਤਰਦੇ ਸਾਰ ਹੀ, ਇਹ ਇਹਨਾਂ ਦੀ ਸ਼੍ਰੋਮਣੀ ਕਮੇਟੀ ਦੀ ਕਿਤਾਬ 'ਚ ਲਿਖੀ ਹੋਈ ਜੀ ਗੱਲ। ਜਦੋਂ ਕਦੇ ਉੱਥੇ ਉਤਰੇ ਤੇ ਵੀ ਰਾਗੀ ਸੁਰਜਨ ਸਿੰਘ ਨੇ ਫਿਰ ਵੀ ਕਿਹਾ ਵੀ ਉਹ ਉਤਰੇ ਤੇ ਉਹ ਕਹਿੰਦੇ ਵੀ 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 ਉਹ ਕਹਿੰਦੇ ਵੀ ਇਹ ਕਾਰ ਵੀ ਤੁਹਾਡੀ ਹੈ ਜੀ। ਇਹ ਕਹਿੰਦੇ ਮੈਂ ਕਾਰ ਤੋਂ, ਕਹਿੰਦੇ ਮੈਂ ਕਾਰ ਕੀ ਕਰਨੀ ਆ, ਮੈਂ ਤਾਂ ਕਹਿੰਦੇ ਮੈਨੂੰ ਤਾਂ ਨਾ ਮੇਰੇ ਕੋਲ ਪੈਸੇ ਆ, ਨਾ ਮੈਂ ਕਾਰ ਚਲਾ ਸਕਦਾ, ਮੈਂ ਕੀ ਕਰਨਾ। ਉਹ ਕਹਿੰਦੇ ਜੀ ਡਰਾਈਵਰ ਵੀ ਸਾਨੂੰ ਦਿੱਤਾ ਤੇ ਕਾਰ ਦੀਆਂ ਚਾਬੀਆਂ ਦਿੱਤੀਆਂ, ਪੈਟਰੋਲ ਤੁਸੀਂ ਉਹ ਗੈਸ ਸਟੇਸ਼ਨ ਉੱਥੋਂ ਪਾਉਣਾ ਤੇ ਪੈਟਰੋਲ। ਦੇਖੋ ਤੁਸੀਂ ਬਖਸ਼ਿਸ਼ ਕਿਵੇਂ ਹੁੰਦੀ ਆ। ਹਾਂਜੀ, ਉਹ ਹੈ ਨਾ ਤੇ ਵੀ ਜੋ ਗੁਰਬਾਣੀ ਚ ਲਿਖਿਆ ਬਾਬੇ ਜੀ ਜਿਹੜੀ ਵਿਧੀ ਦੱਸੀ ਵੀ ਸੌਦਾ ਵਿਕਣ ਲੱਗ ਗਿਆ। ਤੇ ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਜੋ ਇੱਛੇ ਸੋਈ ਫਲ ਪਾਏ, ਜੋ ਇੱਛੋਗੇ ਸੋ ਫਲ ਪਾਏ। ਸਾਚਾ ਸਾਹਿਬ ਕਿਰਪਾ ਕਰੇ, ਸੋ ਸੇਵਕ ਜਮ ਤੇ ਕੋ ਕੈਸੇ ਡਰੇ। 661 ਅੰਗ ਚਾਹੀਏ ਵੀ ਬਾਬਾ ਜੀ ਨੇ ਵਿਧੀ ਦੱਸੀ ਹੈ। ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ, ਸੰਤ ਧੂੜ ਤਨ ਲਾਵੇ, ਮਨ ਤਨ ਅਰਪ ਕਰੇ, ਅਰਪ ਧਰੇ ਗੁਰ ਆਗੇ, ਤਾਂ ਸਤ ਪਦਾਰਥ ਪਾਵੇ। 381 ਅੰਗ ਚ ਆਉਂਦਾ ਜੀ। ਹਾਂ, ਫਿਰ ਜਿਵੇਂ ਬੜੀ ਸਟੇਜ ਔਖੀ ਸਟੇਜ ਹੈ ਜੀ ਇਹ। ਤੇ ਭਾਈ ਨਾਮਦੇਵ ਜੀ ਇਸ ਵਿੱਚ ਸਟੇਜ 'ਚ ਗਏ ਲੰਘੇ ਹੋਏ। ਜਿਵੇਂ ਭਾਈ ਨਾਮ ਜੀ ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਭਗਤ ਨਾਮਦੇਵ ਜੀ ਦੇ 485 ਅੰਗ ਚ ਆ। ਤੇ ਵੀ ਦੇਖੋ ਤੁਸੀਂ ਪੜੋ। ਤੇ ਇਹ ਬਾਬਾ ਜੀ ਨੇ ਫਿਰ ਇਸ ਤਰ੍ਹਾਂ ਬਖਸ਼ਿਸ਼ ਕੀਤੀ ਹੋਈ। ਇਹਨਾਂ ਫਿਰ ਇਹਨਾਂ ਨੂੰ ਸਾਰਾ ਕੁਝ ਮਿਲਣ ਲੱਗ ਗਿਆ ਜੀ। ਫਿਰ ਫਿਰ ਜਿਸ ਤਰ੍ਹਾਂ ਉਹਦਾ ਜਦੋਂ ਆਉਂਦਾ ਨਾ ਗੁਰੂ ਬੱਚਾ ਆਉਂਦਾ, ਸਰਨ ਆਵੇ ਪਾਰਬ੍ਰਹਮ ਕੀ ਫਿਰ ਕਾਹੇ ਝੂਰੇ। ਜੇ ਤੁਸੀਂ ਪਾਰਬ੍ਰਹਮ ਦੀ ਪਰਮੇਸ਼ਰ ਦੀ ਸ਼ਰਨ ਚ ਆ ਜਾਓ ਫਿਰ ਕਾਹੇ ਝੂਰੇ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। 132 ਅੰਗ 14। ਫਿਰ ਇਹ ਚ ਪ੍ਰੋਗਰਾਮ ਚੱਲ ਪਿਆ ਜੀ, ਬਹੁਤ ਸੋਹਣਾ ਕੀਰਤਨ ਲੱਗ ਗਿਆ। ਬਾਬਾ ਜੀ ਪ੍ਰਸੰਨ ਹੋ ਗਏ। ਫਿਰ ਬਾਬਾ ਜੀ ਉਹਨਾਂ ਦਿਨਾਂ ਚ ਦੀਵਾਨ ਲੱਗੀ ਸੀ ਜੀ। ਤੇ ਵੀ ਬਾਬਾ ਜੀ ਨੇ ਮੂਲ ਮੰਤਰ ਦਾ ਦੱਸਿਆ ਸੀ ਵੀ ਨਾਨਕ ਹੋਸੀ ਤੱਕ ਵੀ ਪੜ੍ਹਨਾ, ਗੁਰੂ ਨਾਨਕ ਦੇ ਸਰੂਪ ਸਾਹਮਣੇ ਰੱਖ ਕੇ ਵੀ ਵੱਧ ਤੋਂ ਵੱਧ ਨਿਤਨੇਮ ਕਰੋ ਇੱਕ ਮਹੀਨਾ, ਵੀ ਉਦੋਂ ਬਾਅਦ ਵੀ ਤੇਰੀ ਦੁਕਾਨ ਤੇ ਸੌਦਾ ਮਿਲ ਜੂ, ਪੂਰਾ ਹੋ ਜੂ, ਫਿਰ ਵੀ ਹੋ ਜੂ, ਫਿਰ ਠੀਕ ਹੈ ਜੀ। ਫਿਰ ਇਸ ਤਰ੍ਹਾਂ ਇਹਨਾਂ ਨੇ ਵੀ ਬਾਬਾ ਜੀ ਦੇ ਫਿਰ ਦੀਵਾਨ 1958, 1958 ਬਾਬਾ ਜੀ ਦੀਵਾਨ ਲੱਗੀ ਸੀ ਆਪਣਾ ਬਿਰਲਾ ਮੰਦਰ ਦਿੱਲੀ ਲੱਗਦੀ ਸੀ, ਬਿਰਲਾ ਮੰਦਰ ਦੇ ਮਗਰਲੇ ਪਾਸੇ ਲੱਗਦੀ ਸੀ। ਇਹ ਉੱਥੇ ਲਾਉਂਦੇ ਸੀ ਰਾਗੀ ਬਹਾਦਰ ਸਿੰਘ ਹੋਣੀ, ਰਾਗੀ ਪੂਰਨ ਸਿੰਘ ਹੋਣੀ, ਰਾਗੀ ਮਨਸ਼ਾ ਸਿੰਘ ਜੀ ਹੋਣੀ ਤੇ ਸਾਰੇ ਈਵਨ ਸੰਤ ਆਪਣੇ ਰਾਗੀ ਸੁਜਾਨ ਸਿੰਘ ਹੋਣੀ ਦਿੱਲੀ ਵਾਲੇ, ਉਹ ਵੀ ਲਾਉਂਦੇ ਸੀ, ਬਾਬੇ ਹਾਜ਼ਰੀ ਭਰਦੇ ਸੀ ਤੇ ਸਾਰੇ ਹਾਜ਼ਰੀ ਲਾਉਂਦੇ ਸੀ ਉੱਥੇ। ਲਾਉਂਦੇ ਲਾਉਂਦੇ ਵੀ ਉੱਥੇ ਫਿਰ ਵੀ ਲਾਉਂਦੇ ਰਾਗੀ ਸੁਰਜਨ ਸਿੰਘ ਵੀ ਲਾਉਂਦੇ। ਸੁਰਜਨ ਸਿੰਘ ਨੇ ਇਹ ਸ਼੍ਰੋਮਣੀ ਕਮੇਟੀ ਦੀ ਜਿਹੜੀ ਕਿਤਾਬ ਆ ਵੀ ਜਿਹਨੇ ਸ਼੍ਰੋਮਣੀ ਰਾਗੀ ਹੈ ਨਾ, ਜਿਹੜੀ ਕਿਤਾਬ ਉਹਨੇ ਲਿਖੀ ਆ, ਉਹਦੇ ਵਿੱਚ ਲਿਖਿਆ ਹੋਇਆ। ਰਾਗੀ ਸੁਰਜਨ ਸਿੰਘ ਨੇ ਮਹਾਂ ਮੁੱਕਣਾ ਜੀ 5 ਮਿੰਟ 'ਚ, ਤੇ ਵੀ ਰਾਗੀ ਸੁਰਜਨ ਸਿੰਘ ਨੇ ਸੋਚ ਕੇ ਆਉਣਾ ਵੀ ਅੱਜ ਮੈਂ ਬਾਬਾ ਜੀ ਨੂੰ ਤੇ ਗੁਰੂ ਗ੍ਰੰਥ ਸਾਹਿਬ ਨੂੰ ਖੁਸ਼ ਕਰੂੰਗਾ, ਮੈਂ ਅੱਜ ਆਹ ਤਾਂ ਵੀ ਸ਼ਬਦ ਪੜ੍ਹਨਾ, ਬਾਬਾ ਜੀ ਬਹੁਤ ਖੁਸ਼ ਹੋਣਗੇ, ਮੈਂ ਪੂਰੀ ਤਿਆਰੀ ਕਰਨੀ। ਇਹ ਤੋਂ ਪਹਿਲਾਂ ਬਾਬੇ ਦੇ ਬਚਨ ਤੇ ਬਾਬੇ ਦੇ ਬਚਨਾਂ ਤੋਂ ਬਾਅਦ ਰਾਗੀ ਕੀਰਤਨ ਕਰਦੇ ਹੁੰਦੇ ਸੀ। ਤੇ ਇਹਨੇ ਸੋਚ ਕੇ ਆਉਣਾ, ਜਿਹੜਾ ਸ਼ਬਦ ਸੋਚਦੇ ਸੀ ਬਾਬਾ ਜੀ ਨੇ ਉਸੇ ਪਰਤਾਏ ਕੀਰਤਨ ਸ਼ੁਰੂ ਕਰ ਦੇਣਾ, ਕਥਾ ਸ਼ੁਰੂ ਕਰ ਦੇਣੀ, ਸਾਰਾ ਬਚਨ। ਫੇਰ ਇਹਨੇ ਆਖਿਆ ਵੀ ਤਾਂ ਮੈਂ ਤਾਂ ਫੇਰ ਮੇਰੇ ਤਾਂ ਮਿਹਨਤ ਵੀ ਪੱਲੇ ਨਹੀਂ ਪਈ। ਫੇਰ ਇਹਨੇ ਆਖਿਆ ਵੀ ਦੂਜੇ ਨੇ ਸੋਚ ਕੇ ਆਉਣਾ ਆਹ, ਤੇ ਬਾਬਾ ਜੀ ਨੇ ਉਸੇ ਪਰਤਾਏ ਕੀ ਤੇ ਵੀ ਬਚਨ ਕਰਨ ਲੱਗ ਪਣੇ। ਇਸ ਤਰ੍ਹਾਂ ਇੱਕ ਮਹੀਨਾ ਪੂਰਾ ਚੱਲਦਾ ਰਿਹਾ ਜੀ। ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜਿਹੜੇ ਕੋਈ ਜੋਤ ਇਲਾਹੀ ਜੋਤ ਆ, ਵੀ ਇਹਦੇ ਚ ਵੀ ਮੇਰੀ ਇਹ ਆਪਦੀ ਸਿਆਣਪ ਨਹੀਂ ਤੇ ਚੱਲਣੀ, ਵੀ ਉਹ ਚਾਹੁੰਦਾ ਵੀ ਆਹ ਮੇਰੀ ਤੇ ਸਿਆਣਪ ਨਹੀਂ ਚੱਲਣੀ, ਵੀ ਨਾ ਕੋਈ ਚਤੁਰਾਈ ਚੱਲਣੀ ਆ ਇੱਥੇ। ਮੈਂ ਤਾਂ ਵੀ ਆਪਣੀ ਨਿਮਰਤਾ ਸਹਿਤ ਮੈਂ ਸਭ ਪ੍ਰਾਪਤ ਹੋਣਾ। ਛੋੜ ਸਿਆਣਪ ਬਹੁ ਚਤੁਰਾਈ, ਛੋੜ ਸਿਆਣਪ, ਆਪਦੀ ਸਿਆਣਪ ਛੱਡੋ, ਬਹੁ ਚਤੁਰਾਈ, ਸਾਧੂ ਚਰਨੀ ਜਾਇ ਪਾਏ, ਸਾਧੂ ਦੇ ਚਰਨੀ ਜਾਓ ਪਾਓ, ਜਾਂ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਏ ਧਰਮ ਰਾਏ। ਇੱਕ 1208 ਚ ਆਉਂਦਾ। ਤੇ ਇਹ ਬਾਬਾ ਜੀ ਕੋਲ ਫਿਰ ਕਰਦੇ ਰਹੇ ਜੀ, ਬਚਨ ਕਰਦੇ ਰਹੇ। ਫਿਰ ਕਰਦੇ ਕਰਦੇ ਵੀ ਇਹਨਾਂ ਨੇ ਵੀ ਫਿਰ ਇੱਕ ਦਿਨ ਜੀ ਕੀ ਹੋਇਆ ਇੱਥੋਂ ਹੁਣ ਜੀ ਦੇਖੋ ਤੁਸੀਂ ਵੀ ਕੋਈ ਵੀ ਕਿਸ ਤਰ੍ਹਾਂ ਵੀ ਹੁੰਦੀ ਆ, ਉਹ ਚੀਜ਼ ਇਹਨਾਂ ਨੇ ਮੰਗ ਲਈ ਤੇ ਜਿਹਨੇ ਇਹ ਤਾਂ ਠੀਕ ਹੋ ਗਏ, ਖੁਸ਼ ਹੋ ਗਏ, ਪਰ ਸੰਗਤਾਂ ਲਈ ਬਹੁਤ ਝੱਲਣਾ ਔਖਾ ਹੋ ਗਿਆ ਜੀ ਕੰਮ। ਇਹਨਾਂ ਨੇ ਇਹ ਜਿਹੀ ਚੀਜ਼ ਵੀ ਤੁਸੀਂ ਵੈਬਸਾਈਟ ਚੈੱਕ ਕਰੋ ਨਾ ਜੀ, AI ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਜਾ ਕੇ ਚੈੱਕ ਕਰੋ, ਉਹਦੇ ਵਿੱਚ ਵੀ ਸਾਰਾ ਕੁਝ ਲਿਖਿਆ ਹੋਇਆ ਜੀ, ਸਬੂਤਾਂ ਨਾਲ ਗੱਲ ਕਰਦੇ। ਤੇ ਦੇਖੋ ਜੀ ਫਿਰ ਇਹਨਾਂ ਨੇ ਫਿਰ ਇਹ ਬੇਨਤੀ ਕੀਤੀ ਤੇ ਵੀ ਇਹ ਬੇਨਤੀ ਕਰਕੇ ਫਿਰ ਵੀ ਬਾਬਾ ਜੀ ਕਹਿੰਦੇ ਅਸੀਂ ਬਾਬਾ ਜੀ ਅਸੀਂ ਤੁਹਾਡੇ ਨਾਲ ਕੱਲਿਆਂ ਦਾ ਕੋਈ ਬਚਨ ਕਰਨਾ, ਕੱਲਿਆਂ ਦਾ ਕੋਈ ਬਚਨ ਕਰਨਾ, ਵੀ ਅਸੀਂ ਕੱਲਿਆਂ ਦਾ। ਤੇ ਬਾਬਾ ਜੀ ਕਹਿੰਦੇ ਕੋਈ ਨੀ ਰਾਗਾ ਆ ਜੀ, ਤੈਨੂੰ ਵੀ ਕੱਲ੍ਹ ਨੂੰ ਆ ਜੀ। ਇਹ ਚਲੇ ਗਏ, ਨਾਲ ਇਹਨਾਂ ਦੇ ਪ੍ਰਿੰਸ ਜੋੜੀ ਵਾਲਾ ਸੀ। ਉਹ ਇਹਨਾਂ ਨੂੰ ਫਿਰ ਸੀਗੇ ਨਾ ਬਲਾਈਂਡ ਸੀਗੇ, ਤੇ ਪ੍ਰਿੰਸ ਜੋੜੀ ਵਾਲਾ ਲੈ ਕੇ ਗਿਆ ਜੀ ਇਹਨਾਂ ਨੂੰ। ਤੇ ਬਾਬਾ ਜੀ ਕੋਲ ਇਹਨਾਂ ਜਾ ਕੇ ਵੀ ਇਹਨਾਂ ਦੇਖੋ ਇਹ ਮੰਗ ਕਿੱਡੀ ਵੱਡੀ ਰੱਖਤੀ ਜੀ ਇਹਨਾਂ ਨੇ ਜਾ ਕੇ ਉੱਥੇ। ਇਹਨੇ ਮੰਗ ਰੱਖੀ, ਕਹਿੰਦੇ ਬਾਬਾ ਜੀ ਤੁਸੀਂ ਇਸ ਵੀ ਵੀ ਸਾਡੇ ਦਰਗਾਹ ਜਾਣ ਤੋਂ ਪਹਿਲਾਂ ਤੁਸੀਂ ਉੱਥੇ ਜਾਣੇ ਚਾਹੀਦੇ ਹੋ, ਵੀ ਆਪ ਪਹੁੰਚੇ ਚਾਹੀਦੇ ਫਿਰ। ਬਾਬਾ ਜੀ ਤੁਸੀਂ ਸਾਡੇ ਮਗਰ ਜਾਵੋਗੇ ਤਾਂ ਸਾਨੂੰ ਜਨਮ ਮਰਨ ਤੋਂ ਮੁਕਤੀ ਹੋ ਜਾਵੇਗੀ, ਤੇ ਵੀ ਜਨਮ ਮਰਨ ਤੋਂ ਮੁਕਤੀ ਹੋ ਜਾਵੇਗੀ, ਤੇ ਉੱਥੇ ਜਾਓਗੇ ਫਿਰ ਸਾਨੂੰ ਫਿਰ ਤੁਸੀਂ ਦੱਸੋਗੇ ਵੀ ਬਾਬਾ ਜੀ ਵਚਨ ਕਰਤਾ ਵੀ ਠੀਕ ਆ ਰਾਗਾ ਸਾਹਿਬ, ਵੀ ਅਸੀਂ ਵੀ ਜਿਵੇਂ ਤੂੰ ਕਿਹਾ ਠੀਕ ਆ, ਵੀ no need to worry, I will go before you. ਤੇ ਬਾਬਾ ਜੀ ਬਚਨ ਕਰਤੇ I welcome you over there too. Baba ji ਬਚਨ ਕੀਤੇ। ਫਿਰ ਇਹ ਵੀ ਇਹਨਾਂ ਨੇ ਅਵਸਥਾ ਕੀਤਾ ਜੀ। ਫਿਰ ਦੇਖੋ ਜੀ, ਫਿਰ ਜਿਹੜਾ ਉਸ ਤੋਂ ਬਾਅਦ ਫਿਰ ਬਾਬਾ ਜੀ ਨੇ ਭਾਣਾ ਵਰਤਾਤਾ 7 ਅਕਤੂਬਰ 1963 ਨੂੰ ਬਾਬਾ ਜੀ ਨੇ ਭਾਣਾ ਵਰਤਾਤਾ।
ਤੇ ਫਿਰ ਰਾਗੀ ਜੀ ਸੁਰਜਨ ਸਿੰਘ ਸੀ, ਇਹਨਾਂ ਨੇ ਵੀ ਜਨਵਰੀ 1965 ਨੂੰ 14 ਮਹੀਨੇ ਬਾਅਦ, 15 ਮਹੀਨੇ ਬਾਅਦ ਇਹਨਾਂ ਵੀ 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 ਚਲੇ ਗਏ। ਬਾਬਾ ਜੀ ਪਹਿਲਾਂ ਚਲੇ ਗਏ, ਜਿਹੜਾ ਬਚਨ ਕੀਤਾ ਸੀ ਵੀ ਜਿਹੜੇ ਮਹਾਤਮਾ ਦੇ ਬਚਨਾਂ ਦੇ ਪੂਰੇ ਹੁੰਦੇ। ਬਾਬਾ ਜੀ ਪਹਿਲਾਂ ਚਲੇ ਗਏ, ਫਿਰ ਇਹ ਬਾਅਦ ਚਲੇ ਗਏ। ਤੇ ਇਹ ਸਾਖੀ ਹੈ ਜੀ ਸਾਰੀ। ਫਿਰ ਨਹੀਂ ਉਹ ਜਿਹੜਾ, ਹਾਂ, ਉਹ ਗੱਲ ਇੱਥੇ ਆ ਗਈ, ਜਿਹੜਾ ਪ੍ਰੇਮ ਸਿੰਘ ਜੋੜੀ ਵਾਲਾ ਸੀ ਤੇ ਵੀ ਮੈਂ ਇੰਗਲੈਂਡ ਚਲਿਆ ਗਿਆ ਸੀ, 1977 ਚਲਿਆ ਗਿਆ ਸੀ ਇੰਗਲੈਂਡ। ਤੇ ਮੈਨੂੰ ਕਿਉਰਿਓਸਿਟੀ ਸੀ ਥੋੜ੍ਹੀ ਜਿਹੀ, ਮੈਂ ਕਿਹਾ ਟੂ we get reality actually ਪਤਾ ਲੱਗੇ ਵੀ ਕੀ ਗੱਲ ਸੀ। ਪ੍ਰੇਮ ਸਿੰਘ ਜੋੜੀ ਇੰਗਲੈਂਡ ਰਹਿੰਦੇ ਹੁੰਦੇ ਸੀ, ਲੈਸਟਰ ਸ਼ਹਿਰ ਚ ਰਹਿੰਦੇ ਸੀ। ਲੈਸਟਰ ਸ਼ਹਿਰ ਹੈ ਇੰਗਲੈਂਡ 'ਚ, ਉੱਥੇ ਰਹਿੰਦੇ ਸੀ। ਫਿਰ ਮੈਂ ਉੱਥੇ ਸਭ ਬਲਿਹਾਰ ਸਿੰਘ ਰੰਧਾਵਾ ਸੀਗੇ ਉੱਥੇ ਲੈਸਟਰ ਦੇ, ਰਾਈਟਰ ਸੀ ਪੰਜਾਬੀ ਦੇ, ਮੇਰਾ ਉਹਨਾਂ ਦਾ ਪਿਆਰ ਸੀ ਬਹੁਤ। ਫਿਰ ਮੈਂ ਉਹਨੂੰ ਝੋਲੀ ਵੀ ਲੈ ਕੇ ਆਇਆ ਸੀ ਵੀ ਟੂਰਨਾਮੈਂਟ ਤੇ ਝੋਲੀ ਵੀ ਆਈ ਸੀ ਉਹ। ਉਹਨਾਂ ਅਸੀਂ ਵੀ ਸੋਨੇ ਦੇ ਮੈਡਲ ਨਾਲ ਸਨਮਾਨਿਤ ਕੀਤਾ ਸੀ ਉੱਥੇ। ਫਿਰ ਮੈਂ ਤੇ ਵੀ ਆਪਣਾ ਮੈਂ ਤੇ ਬਲਵੀਰ ਸਿੰਘ ਕਮਲ ਇੱਕ ਰਾਈਟਰ ਹੈ ਜੀ, ਉਹਨਾਂ ਕਿਤਾਬਾਂ ਵੀ ਲਿਖੀਆਂ, ਬਲਵੀਰ ਸਿੰਘ ਕਮਲ। ਉਹਨਾਂ ਦਾ ਫੋਨ ਨੰਬਰ ਹੈਗਾ ਜੀ, ਲੈਂਡਲਾਈਨ ਆ ਉਹਨਾਂ ਦਾ ਫੋਨ ਨੰਬਰ 208 553 1655, ਬਲਵੀਰ ਸਿੰਘ ਕਮਲ ਦਾ ਫੋਨ ਆ। ਫਿਰ ਮੈਂ ਤੇ ਬਲਵੀਰ ਸਿੰਘ ਕਮਲ ਫਿਰ ਸਭ ਬਲਿਹਾਰ ਸਿੰਘ ਰੰਧਾਵੇ ਕੋਲ ਗਏ ਜੀ ਲੈਸਟਰ। ਮੈਂ ਇੱਥੇ ਸੀ ਜੀ, ਆਪਣਾ ਹੰਸਲੋ ਸੀਗਾ ਮਿਡਲਸੈਕਸ ਦੇ ਵਿੱਚ। ਫਿਰ ਅਸੀਂ ਉੱਥੇ ਗਏ ਤੇ ਫਿਰ ਇਹਨਾਂ ਉੱਥੇ ਬਲਿਹਾਰ ਸਿੰਘ ਰੰਧਾਵੇ ਦਾ ਫੋਨ ਨੰਬਰ ਹੈਗਾ ਜੀ ਤੇ 44 ਤਾਂ ਮੂਹਰੇ ਲੱਗਦਾ ਜੀ, 7793136 793136 55221, ਇਹ ਉਹਨਾਂ ਦਾ ਫੋਨ ਆ। ਤੇ ਵੀ ਉੱਥੇ ਫਿਰ 21 ਆ ਜਾਂ 24 ਆ ਜੀ ਇਹ ਨੰਬਰ ਹੈਗਾ, 21 ਹੈ ਹਾਂਜੀ। ਤੇ ਫਿਰ ਅਸੀਂ ਉੱਥੇ ਗਏ, ਫਿਰ ਪ੍ਰੇਮ ਸਿੰਘ ਨੂੰ ਅਸੀਂ ਪੁੱਛਿਆ ਜੀ ਮੈਂ ਇਹ ਕੀ ਗੱਲ ਹੋਈ। ਉਹਨੇ ਫਿਰ ਦੱਸੀ ਵੀ ਕਹਿੰਦੇ ਬਾਬਾ ਜੀ ਨੇ ਕੋਈ ਬੇਨਤੀ ਕਰਤੀ ਇਹਨਾਂ ਨੇ। ਕਹਿੰਦੇ ਮੈਂ ਵੀ ਹੈਰਾਨ ਵੀ ਬਾਬਾ ਜੀ ਕੋਈ ਬੇਨਤੀ ਕਰਤੀ। ਬਾਬਾ ਜੀ ਨੇ ਫਿਰ ਕਿਹਾ ਵੀ ਕਹਿੰਦੇ ਜਿਹੜਾ ਸਾਹਿਬ ਬਿਲਕੁਲ ਕਿ ਤੁਹਾਡੇ ਸਮੇਂ ਤੋਂ ਪਹਿਲਾਂ ਜਾਉਂਗੇ ਸੀ ਇਹ ਕੀਤੀ ਜੀ। ਫਿਰ ਇਹ ਕਿੱਡੀ ਵੱਡੀ ਸਾਖੀ ਹੈ ਜੀ, ਇਹ ਵੀ ਆਪਾਂ ਵੀ ਜਿਹੜੀਆਂ ਬਾਬਾ ਜੀ ਦੀਆਂ ਸਾਖੀਆਂ ਵੀ ਇੱਕ ਡਾਕਟਰ ਅਵਤਾਰ ਸਿੰਘ ਗਿੱਲ ਤੇ ਜਗਰਾਉਂ ਦੇ ਸੀ, ਉਹਨਾਂ ਦੀ ਸਾਖੀ ਪਾਉਣੀ ਆ। ਸਾਰੇ ਸਾਖੀ ਨਵੀਆਂ ਆ ਰਹੀਆਂ ਜੀ ਤੇ ਉਹ ਵੀ ਉਹਦੀ ਸਾਖੀ ਉਹਨਾਂ ਦੀ ਪਾਉਣੀ ਆ। ਉਹਨਾਂ ਦੀ ਲੜਕੀ ਮੈਨੂੰ ਇੰਗਲੈਂਡ ਮਿਲੀ ਸੀ, ਉਹਨਾਂ ਸਨ ਉਹ ਵੀ ਮਿਲੇ ਸੀ ਇੰਗਲੈਂਡ 'ਚ, ਉਹ ਵੀ ਡਾਕਟਰ ਦੋਨੋਂ। ਮੇਰੀ ਫੋਟੋ ਵੀ ਖਿੱਚੀ ਆ ਉਹਨਾਂ ਨਾਲ ਤੇ ਮੈਂ ਉਹ ਵੀ ਸਾਖੀ ਪਾਉਣੀ ਸੀ, ਸਾਰੀ ਪੁੱਛੀ ਆ। ਉਹਨਾਂ ਦੇ ਬੱਚੇ ਦੀ ਕੀ ਗੱਲ ਹੋਈ ਸੀ। ਇੱਕ ਪਿੰਡ ਮਿਸਰੀ ਵਾਲਾ ਜੀ ਫਿਰੋਜ਼ਪੁਰ ਕੋਲ, ਉੱਥੇ ਇੱਕ ਅੰਨ੍ਹੀ ਮਾਤਾ ਸੀ, ਅੰਨ੍ਹੀ ਮਾਤਾ ਸੀ, ਉਹਨਾਂ ਨੂੰ ਅੰਨ੍ਹੀ ਮਾਤਾ ਨੂੰ ਬਾਬਾ ਜੀ ਨੇ ਵੀ ਕਿਸ ਤਰ੍ਹਾਂ ਅੱਖਾਂ ਦਿੱਤੀਆਂ, ਰੋਸ਼ਨੀ ਦਿੱਤੀ। ਉਹ ਸਾਖੀ ਵੀ ਆਪਣੇ ਭਾਈ ਸੇਵਾ ਸਿੰਘ ਜੋ ਨਾਨਕਸਰ ਦੇ ਵੀ ਹੈੱਡ ਰਾਗੀ ਆ, ਉਹਨਾਂ ਨੇ ਵੀ ਸਾਖੀ ਸੁਣਾਈ ਹੋਈ ਆ। ਮਿਸਰੀ ਵਾਲਾ ਪਿੰਡ ਆ ਫਿਰੋਜ਼ਪੁਰ ਕੋਲ, ਉੱਥੋਂ ਦੀ ਸੁਣਾਊਗਾ ਜੀ। ਤੇ ਵੀ ਇਹ ਸਾਰੀ ਸਾਖੀ ਆ ਜਾਣੀ ਜੀ ਆਪਾਂ ਆ ਕੇ ਨਾ ਵੀ ਆਪਾਂ ਹੁਣ ਪਾਵਾਂਗੇ। ਸਾਡਾ ਫਿਰ ਭਾਈ ਭਜਨ ਸਿੰਘ ਜੀ ਇੱਕ ਇੱਥੇ ਅਮਰੀਕਾ ਰਹਿੰਦੇ ਆ। ਉਹਨਾਂ ਨੇ ਵੀ ਮੈਨੂੰ ਮੈਗਜ਼ੀਨ ਵੀ ਦਿਖਾਇਆ ਸੀ ਸਟੋਨ ਕੰਟਰੀ, ਜਿਹਦੇ ਵਿੱਚ ਮੈਗਜ਼ੀਨ ਦੇ ਵਿੱਚ ਵੀ ਰਾਗੀ ਸੁਰਜਨ ਸਿੰਘ ਦਾ ਲਿਖਿਆ ਹੋਇਆ ਵੀ ਬਾਬਾ ਜੀ ਨੇ ਵੀ ਬਚਨ ਕਰ ਲਿਆ ਸੀ ਵੀ ਬਾਬਾ ਈਸ਼ਰ ਸਿੰਘ ਨਾਨਕਸਰ ਵੀ ਉਹ ਤੁਹਾਡੇ ਤੋਂ ਪਹਿਲਾਂ ਅਸੀਂ ਆਪ ਜਾਵਾਂਗੇ, ਉਹੀ ਗੱਲ। ਤੇ ਫਿਰ ਉਹ ਵੀ ਬਾਬਾ ਜੀ ਚਲੇ ਗਏ ਸੀ ਆਪ। ਤੇ ਬਾਬਾ ਸੇਵਾ ਸਿੰਘ ਜੀ ਵੀ ਉਹਨਾਂ ਦੀ ਵੀ ਸਾਖੀ ਪਾਉਣੀ ਜੀ, ਵੀ ਉਹ ਨਾਲ ਸੇ ਹੈਡ ਰਾਗੀ ਆ ਵੀ ਉਹ ਹੁਣ ਇੱਥੇ ਵੀ ਮੇਰੇ ਖਿਆਲ ਆਈ ਵੀ ਸੁਣ ਰਿਹਾ, ਮੈਂ ਉਹਨਾਂ ਨੂੰ ਮੱਥਾ ਟੇਕ ਰਿਹਾ ਜੀ ਉਹਨਾਂ ਚਰਨਾਂ ਤੇ। ਤੇ ਬਾਬਾ ਸੇਵਾ ਸਿੰਘ, ਉਹਨਾਂ ਦੇ ਬਾਬਾ ਸੇਵਾ ਸਿੰਘ ਜੀ ਮਿਸਰੀ ਵਾਲੇ ਮਾਤਾ ਦੀ ਸਾਖੀ ਸੁਣੀ, ਉਹ ਮੈਂ ਪਾਉਂਗਾ ਜੀ, ਉਹ ਵੀ ਦੱਸੂਗਾ ਜੀ। ਹਾਂਜੀ, ਇਹ ਬੇਨਤੀ ਹੈ, ਜਿਹਨੇ ਬਾਬਾ ਜੀ ਆਪਣੇ ਜਿੰਨੇ ਵੀ ਬਚਨ ਹੋਣਗੇ ਜੀ, ਜਿੰਨੇ ਬਾਬਾ ਜੀ ਦੇ ਬਚਨ ਹੋਣਗੇ, ਉਹ ਸਾਰੇ ਬਚਨ ਆਪਾਂ ਹੂ ਬਹੂ ਸਬੂਤਾਂ ਨਾਲ ਪੇਸ਼ ਕਰਾਂਗੇ ਜੀ, ਆਪਾਂ ਜਿੰਨੇ ਵੀ ਹੈ ਜੀ। ਤੇ ਵੀ ਇਹਦੇ ਚ ਵੀ ਉਸ ਆਪਣੇ ਰਾਗੀ ਸੁਰਜਨ ਸਿੰਘ ਦੇ ਇੱਕ ਲੜਕਾ ਅਵਤਾਰ ਸਿੰਘ, ਮੈਂ ਅੱਗੇ ਵੀ ਦੱਸਿਆ ਜੀ, ਉਹ ਰਜਿੰਦਰ ਨਗਰ ਰਹਿੰਦੇ ਸੀ ਦਿੱਲੀ, ਦੇ ਬੈਂਕ 'ਚ ਕੰਮ ਕਰਦੇ ਸੀ, ਅਪਰੋਚ ਕੀਤੀ ਸੀ, ਉੱਥੋਂ ਉਹ ਬਦਲ ਗਏ, ਬੱਚਿਆਂ ਨਾਲ ਚਲੇ ਗਏ ਤੇ ਤਿੰਨ ਲੜਕੀਆਂ ਸੀ ਉਹਨਾਂ ਦੀ। ਤੇ ਬਹੁਤ ਬਾਬਾ ਜੀ ਦੇ ਜਿੰਨੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਵੀ ਸੀਗੇ ਜੀ ਨਜ਼ਾਰੇ, ਉਹ ਤਾਂ ਵੀ ਬਿਲਕੁਲ ਹੀ ਵੱਖਰੇ ਸੀ, ਵੱਖਰੇ ਸੀ। ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਭਗਤੀ ਬਹੁਤ ਸੀ ਜੀ, ਮੈਂ ਅਖੀਰ ਤੇ ਦੱਸਣਾ ਜੀ, ਬਾਬਾ ਨੰਦ ਸਿੰਘ ਜੀ ਭਗਤੀ ਬਹੁਤ ਸੀ, ਭਗਤੀ ਦੇ ਬਾਬਾ ਨੰਦ ਸਿੰਘ ਜੀ ਦੇ ਵੀ ਬਹੁਤ ਭਗਤੀ, ਭਗਤੀ ਦਾ ਭੰਡਾਰ ਸੀ। 84 ਲੱਖ ਜੂਨਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਦਾ ਅਵਤਾਰ ਸੀ ਬਾਬਾ ਜੀ ਆਪ। ਤੇ ਬਾਬਾ ਜੀ ਜਿਹੜੇ ਸੀ ਬਾਬਾ ਈਸ਼ਰ ਸਿੰਘ ਮਹਾਰਾਜ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਸੀ। ਇਹਨਾਂ ਨੇ ਦੇਖੋ ਇੱਥੇ ਨਿਸ਼ਾਨੀ ਕੀ, 7 ਅਕਤੂਬਰ ਨੂੰ ਦੇਖੋ ਤੁਸੀਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇਖੋ, 7 ਅਕਤੂਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਰਗਾਹ ਨੂੰ ਗਏ ਆ, 7 ਅਕਤੂਬਰ ਨੂੰ ਬਾਬਾ ਜੀ ਗਏ, ਬਾਬਾ ਈਸ਼ਰ ਸਿੰਘ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਸੋਮਵਾਰ ਨੂੰ ਗਏ ਆ, ਬਾਬਾ ਈਸ਼ਰ ਸਿੰਘ ਵੀ ਸੋਮਵਾਰ ਨੂੰ ਗਏ ਆ। ਹੋਰ ਵੀ ਬਹੁਤ ਨਿਸ਼ਾਨੀਆਂ ਵੀ ਮੈਂ ਸਾਰੀਆਂ ਦੱਸ ਸਕਦਾ। ਇਹਦਾ ਫਿਰ ਬਾਬਾ ਨੰਦ ਸਿੰਘ ਜੀ ਉੱਥੇ ਭੁੱਚ ਵਾਲੇ ਬਾਬਾ ਹਰਨਾਮ ਸਿੰਘ ਜੀ ਕੋਲ ਜਦੋਂ ਗਏ, ਤੇ ਬਾਬਾ ਹਰਨਾਮ ਸਿੰਘ ਜੀ ਉਹ ਬੜੇ ਜੀ ਕਰਨੀ ਦੇ ਮਾਲਕ ਸੀ। ਤੇ ਬਾਬਾ ਹਰਨਾਮ ਸਿੰਘ ਜੀ ਨੇ ਬਾਬਾ ਜੀ ਨੂੰ ਬਾਬਾ ਨੰਦ ਸਿੰਘ ਜੀ ਵਚਨ ਕੀਤੇ, ਰਿਖੀ ਜੀ ਕਹਿ ਕੇ ਪੁਕਾਰ ਲੈਂਦੇ ਸੀ। ਤੇ ਬਾਬਾ ਹਰਨਾਮ ਸਿੰਘ ਜੀ ਨੇ ਕਿਹਾ ਵੀ ਰਿਖੀ ਜੀ, ਤੁਸੀਂ ਭਗਤੀ ਦਾ ਇੰਨਾ ਭੰਡਾਰ ਜੋੜਿਆ ਹੋਇਆ, ਗਾਹਾਂ ਦੁਨੀਆ ਨੂੰ ਵਰਤਾਇਆ ਕਰੋ, ਕਿਉਂ ਨਹੀਂ ਵਰਤਾਉਂਦੇ? ਬਾਬਾ ਨੰਦ ਸਿੰਘ ਜੀ ਘੱਟ ਬੋਲਦੇ ਸੀ ਤੇ ਸੰਕੋਚ ਕਰਦੇ ਸੀ ਤੇ ਹਰ ਵਕਤ ਨਾਮ ਨਾਮ ਨਾਲ ਜੁੜੇ ਰਹਿੰਦੇ ਸੀ। ਤੇ ਬਾਬਾ ਜੀ ਚੁੱਪ ਕਰ ਗਏ। ਤੇ ਬਾਬਾ ਹਰਨਾਮ ਸਿੰਘ ਜੀ ਪੁੱਛ ਵਾਲੇ ਵਚਨ ਕੀਤੇ, ਰਿਖੀ ਜੀ ਤੁਸੀਂ ਕੰਜੂਸ ਹੋ ਵੀ ਗਾਹਾਂ ਆਪਦਾ ਭੰਡਾਰਾ ਨਹੀਂ ਦਿੰਦੇ ਕਿਸੇ ਨੂੰ, ਤੇ ਸਾਡਾ ਪੋਤਾ ਆਊਗਾ, ਪੋਤਾ ਦੁਨੀਆ ਨੂੰ ਦੋਨੋਂ ਹੱਥਾਂ ਨਾਲ ਵੰਡੂਗਾ। ਉਹ ਐਗਜ਼ੈਕਟਲੀ ਦੇਖੋ, ਮੈਂ 500 ਸਾਖੀ ਸੁਣਾਊ ਜੀ ਬਾਬਾ ਜੀ, 500 ਸਾਖੀ ਸੁਣਾਊਗਾ, 500 ਸਾਖੀ, ਸਾਰੀ ਸਾਖੀ ਵੀ ਉਹ ਬਾਬਾ ਜੀ ਦੇ ਮਿਰੇਕਲਸ ਚਮਤਕਾਰਾਂ ਨਾਲ ਸੰਬੰਧਿਤ ਹੋਊਗੀ, ਜਿੱਥੇ ਕਿ ਬਾਬਾ ਜੀ ਨੇ ਦੁਨੀਆ ਨੂੰ ਕਿਸ ਤਰ੍ਹਾਂ ਗੱਫੇ ਦਿੱਤੇ। ਇਹ ਬੇਨਤੀ ਹੈ ਜੀ, ਹੁਣ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਦਾਸ ਨੇ ਜੇ ਕੋਈ ਗਲਤ ਲੱਗੇ ਦਾਸ ਮਾਫੀ ਚਾਹੁੰਦਾ। ਅੰਤ ਵਿੱਚ ਫਤਿਹ ਬੁਲਾਉਂਦਾ ਦਾਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।